ਮੌਜੂਦਾ ਸਰਪੰਚ ਤੇ BDPO ਧਾਰੀਵਾਲ ਦੇ ਵਿੱਚ ਆਮੋ ਸਾਹਮਣੇ ਟੱਕਰ ਹੋ ਗਈ। ਸਰਪੰਚ ਨੇ BDPO ਦੇ ਉੱਤੇ ਗੁੰਡਾਗਰਦੀ ਤੇ ਝੂਠਾ ਪਰਚਾ ਦਰਜ ਕਰਵਾਉਣ ਦੇ ਦੋਸ਼ ਲਗਾ ਦਿੱਤੇ, ਪਰ ਦੂਜੇ ਪਾਸੇ BDPO ਨੇ ਆਪਣਾ ਪੱਲਾ ਹੀ ਝਾੜ ਦਿੱਤਾ। ਮਾਮਲਾ ਗੁਰਦਾਸਪੁਰ ਦੇ ਪਿੰਡ ਕਲੇਰ ਕਲਾਂ ਤੋਂ ਸਾਹਮਣੇ ਆਇਆ, ਜਿੱਥੇ ਕਲੇਰ ਕਲਾਂ ਦੇ ਮੌਜੂਦਾ ਸਰਪੰਚ ਨੇ BDPO ਧਾਰੀਵਾਲ ਦੇ ਉੱਪਰ ਉਸ ਨਾਲ ਦਫ਼ਤਰ ਦੇ ਵਿੱਚ ਗੁੰਡਾਗਰਦੀ ਕਰਨ ਅਤੇ ਝੂਠਾ ਪਰਚਾ ਦਰਜ ਕਰਵਾਉਣ ਦੇ ਆਰੋਪ ਲਗਾਏ ਗਏ ਨੇ। ਆਓ ਸੁਣਦੇ ਹਾਂ।
ਸਾਡਾ ਇੱਦਾਂ ਹੋਇਆ ਕਿ ਸਾਡੇ ਘਰੋਂ ਦਾ ਮਸਲਾ ਹੈਗਾ ਥੋੜ੍ਹਾ ਜਿਹਾ, ਅਤੇ BDPO ਸਾਹਿਬ ਹੋਣਾਂ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ 3 ਤਰੀਕ ਨੂੰ, ਮਾਰਚ ਦੀ ਨੂੰ, ਕਿ ਆਪਣੇ ਤੁਸੀਂ ਆਓ ਉੱਥੇ 10:30 ਵਜੇ ਸਵੇਰੇ। ਉਹ ਜਿਹੜੀ ਚਿੱਠੀ ਤੁਹਾਨੂੰ ਦੱਸਾਂਗੇ ਆਪਾਂ। ਅਤੇ ਉਹਦੇ ਵਿੱਚ ਅਸੀਂ ਸਵੇਰੇ ਜੇ 10:30 ਦਾ ਟਾਈਮ ਦਿੱਤਾ ਅਤੇ ਮੈਂ ਗਿਆ 2:30 ਵਜੇ, ਅਤੇ ਕਿਉਂਕਿ ਬੰਦੇ ਸਾਰੇ ਮੇਲੇ 'ਤੇ ਗਏ ਸੀਗੇ, ਚੋਲੇ ਦਾ ਮੇਲਾ ਚੱਲਣ ਦਾ ਸੰਗ ਦਾ, ਅਤੇ ਮੈਂ ਗਿਆ ਉੱਥੇ ਜਾ ਕੇ ਮਿਲਿਆ ਵਾਂ ਅਤੇ ਮੀਟਿੰਗ ਚੱਲਣ ਦੇ ਪਹਿਲਾਂ ਮਨਰੇਗਾ ਦੀ ਘੰਟਾ ਉੱਥੇ ਮੈਂ ਵੇਟ ਕੀਤੀ ਆ। ਫਿਰ ਮੈਂ ਗਿਆ ਅਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ, ਅਤੇ ਮੈਂ ਮਿਲਿਆ ਅਤੇ ਮੈਨੂੰ ਕਹਿੰਦੇ ਹਾਂਜੀ ਤੁਸੀਂ, ਮੈਂ ਦੱਸਿਆ ਕਿ ਮੈਂ ਪਿੰਡ ਕਲੇਰਾਂ ਤੋਂ ਆਇਆ, ਸਰਪੰਚ ਵਾਂ ਜੀ, ਅਤੇ ਤੁਹਾਨੂੰ ਸੱਦਿਆ ਅੱਜ। ਹਾਂਜੀ ਤੁਸੀਂ ਆਏ ਜੇ ਅਤੇ ਆਪਣਾ ਕਰੋ ਸਾਈਨ। ਅਤੇ ਮੈਂ ਸਾਡੀ ਟੀਮ ਤਾਂ ਸਾਰੀ ਆਈ ਨਹੀਂ, ਸਾਡੇ ਸਾਰੇ ਮੈਂਬਰ ਤਾਂ ਗਏ ਮੇਲੇ 'ਤੇ, ਹੈਂ ਸੰਗਤ ਦਾ ਮੇਲਾ ਚੱਲਣ ਦਿਆ ਵਾ, ਅਤੇ ਤੁਸੀਂ ਕੱਲ੍ਹ ਸ਼ਾਮਾਂ ਨੂੰ ਚਿੱਠੀਆਂ ਪਾਈਆਂ ਜੇ, ਹੈਂ ਅਤੇ ਤੁਸੀਂ ਸਵੇਰ ਦਾ ਟਾਈਮ ਦੇ 24 ਘੰਟੇ ਪੂਰੇ ਵੀ ਨਹੀਂ ਬਣਦੇ। ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚੱਲਦੀ ਆ, ਕੋਈ ਟਾਈਮ ਹੁੰਦਾ ਵਾ ਹਫ਼ਤੇ ਦਾ, 10 ਦਿਨਾਂ ਦਾ, ਅਤੇ 10 ਦਿਨ ਪਹਿਲਾਂ ਤੁਸੀਂ ਸਾਨੂੰ ਦੱਸੋ ਨਹੀਂ, 4 ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ। ਅਤੇ ਆਂਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਅਸੀਂ ਹੋਰ ਵੀ ਕਈ ਕੰਮ ਕਰਨੇ, ਇਕੱਲੇ ਤੁਹਾਡੇ ਨਹੀਂ ਇਕੱਲੇ ਕੰਮ ਕਰਨੇ ਪਿੰਡ ਦੇ। ਮੈਂ ਕਿਹਾ ਵੇਖੋ ਜੀ, ਤੁਸੀਂ ਵਿਕਾਸ ਵਾਸਤੇ ਬੈਠੇ ਜੇ ਅਤੇ ਅਸੀਂ ਵੀ ਪਿੰਡ ਦਾ ਵਿਕਾਸ ਕਰਨਾ, ਅਸੀਂ ਪਿੰਡ ਦੇ ਮਤਲਬ ਕਿ ਚੁਣੇ ਹੋਏ ਜਨਤਾ ਦੇ ਨੁਮਾਇੰਦੇ ਹਾਂ।
ਦੂਜੇ ਪਾਸੇ ਪੰਚਾਇਤ ਮੈਂਬਰ ਨੇ ਕਿਹਾ ਕਿ ਪਰਚੇ ਦੇ ਵਿੱਚ ਲਿਖਿਆ ਕਿ ਸਰਪੰਚ ਦੇ ਨਾਲ ਪੰਚਾਇਤ ਮੈਂਬਰ ਵੀ ਸ਼ਾਮਲ ਨੇ, ਪਰ ਉਸ ਸਮੇਂ ਸਰਪੰਚ ਇਕੱਲਾ ਹੀ BDPO ਨੂੰ ਮਿਲਣ ਵਾਸਤੇ ਗਿਆ ਸੀ, ਜਦਕਿ ਕੋਈ ਵੀ ਪੰਚਾਇਤ ਮੈਂਬਰ ਉਹਨਾਂ ਦੇ ਨਾਲ ਨਹੀਂ ਗਿਆ। ਇਹ ਸਾਰਾ ਸਰ ਝੂਠਾ ਪਰਚਾ ਸਰਪੰਚ ਉੱਤੇ ਦਰਜ ਕੀਤਾ ਹੈ।
ਸਰ, ਮੈਂ ਉਦੋਂ ਆਪਣੇ ਕਿਸੇ ਦੀ ਮਤਲਬ ਕਿ ਮੈਰਿਜ ਸੀ, ਮੈਂ ਹਲਵਾਈ ਦਾ ਕੰਮ ਕਰਦਾ ਅਤੇ ਮੈਂ ਮੈਰਿਜ 'ਤੇ ਗਿਆ ਹਾਂ ਅਤੇ ਉਹਨਾਂ ਦਾ ਇੱਕ ਮੈਂਬਰ ਆਇਆ ਸੀ ਅਤੇ ਉਹ ਆ ਕੇ ਅਤੇ ਮੇਰੀ ਵਾਈਫ ਨੂੰ ਪੁੱਛਦਾ ਸੀ ਵੀ ਮਤਲਬ ਕਿ ਉਹ ਚਿੱਠੀ ਆਈ ਆ, ਅਤੇ ਅਸੀਂ ਕਿਹਾ ਠੀਕ ਹੈ ਜੀ। ਉਹਨਾਂ ਮੈਨੂੰ ਸੁਨਾਹਾ ਦਿੱਤਾ, ਮੈਂ ਚਲੋ ਠੀਕ ਆ। ਮੈਂ ਭਾਈ ਹੁਣਾਂ ਨਾਲ, ਸਰਪੰਚ ਸਾਹਿਬ ਨਾਲ ਗੱਲ ਕੀਤੀ ਵੀ ਮਤਲਬ ਕਿ ਇੱਦਾਂ ਦਾ ਆਏ ਸੀ, ਆਂਦੇ ਕੋਈ ਗੱਲ ਨਹੀਂ ਵੀ ਕੋਈ ਨਹੀਂ ਕਰ ਲਾਂਗੇ। ਉਹ 4 ਤਰੀਕ 'ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ 'ਤੇ ਹਲਵਾਈ ਦੇ ਹੀ, ਅਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ ਉਹ ਆਂਦੇ ਕੋਈ ਨਹੀਂ, ਅਸੀਂ ਮੀਟਿੰਗ ਦਾ ਪਤਾ ਕਰ ਆਉਂਦੇ ਹਾਂ, ਅਤੇ ਇਹਨਾਂ ਦੇ ਨਾਲ ਕੋਈ ਨਹੀਂ ਉਹ ਵਕਤ, ਅਤੇ ਬਾਕੀ ਜਿਹੜੇ ਮੈਂਬਰ ਸੀ ਉਹ ਵੀ ਆਪਣੇ ਕੰਮਾਂ ਕਾਰਾਂ 'ਤੇ ਸੀ, ਕੁਛ ਮੇਲਾ ਵੇਖਣ ਗਏ, ਆਪਣਾ ਚੋਲਾ ਸਾਹਿਬ ਦਾ ਮੇਲਾ ਸੀ, ਤੇ ਇਸ ਕਰਕੇ ਉਹ ਵੀਰ ਜੀ ਸਰਪੰਚ ਸਾਹਿਬ ਜਿਹੜੇ ਉਹ ਇਕੱਲੇ ਗਏ। ਹਾਂਜੀ, ਸਾਰੀ ਪੰਚਾਇਤ ਦਾ ਲਿਖਿਆ ਜੀ ਮਹਾਰਾਜ।
ਕੀ ਲੱਗਦਾ ਕਿ ਇਹ ਗਲਤ ਕੀਤਾ ਗਿਆ ਉਹਨੂੰ?
ਇਹ ਬਹੁਤ ਮਤਲਬ ਕਿ ਗਲਤ ਕੀਤਾ ਗਿਆ ਹੈ, ਇਹ ਝੂਠਾ ਪਰਚਾ ਕੀਤਾ ਵਾ। ਇਹ ਸਾਰੀ ਧੱਕੇਸ਼ਾਹੀ ਹੋਈ ਹੈ ਜੀ ਸਾਰੀ ਪੰਚਾਇਤ ਨਾਲ ਜੀ।
ਇਸ ਸੰਬੰਧੀ ਜਦੋਂ BDPO Gurmeet Singh ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਉਹਨਾਂ ਕਿਹਾ ਕਿ ਸਰਪੰਚ ਨੂੰ ਪਿੰਡ ਦਾ ਕੋਰਮ ਪੂਰਾ ਕਰਨ ਦੇ ਲਈ ਮੀਟਿੰਗ ਦੇ ਲਈ ਬੁਲਾਇਆ ਗਿਆ ਸੀ, ਪਰ ਸਰਪੰਚ ਨੇ ਆਉਂਦੇ ਹੀ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਹੈ।
ਨਹੀਂ ਜੀ, ਬਦਤਮੀਜ਼ੀ ਨਹੀਂ ਕੀਤੀ। ਉਹ ਸਾਡੇ ਜਿਹੜੇ ਦਫ਼ਤਰ ਜਿਹੜੀ ਆ, ਨਾ ਤਾਂ ਸਾਨੂੰ ਬਿਆਨ ਦੇ ਰਿਹਾ, ਨਾ ਸਾਨੂੰ ਇਹ ਕਿਹਾ ਤੂੰ ਸਾਨੂੰ ਆਪਣੇ ਬਿਆਨ ਦੇ, ਮੈਂਬਰਾਂ ਦੇ ਵੱਖਰੇ ਬਿਆਨ ਦੇ, ਬਿਆਨ ਨਹੀਂ ਦੇ ਰਿਹਾ। ਦਫ਼ਤਰ ਆ ਕੇ ਬਦਤਮੀਜ਼ੀ ਕਰੀ ਜਾ ਰਿਹਾ। ਇੱਥੇ ਲੇਡੀ ਸਟਾਫ ਬੈਠੇ, ਅਸੀਂ ਪੈਦਾ ਮੀਟਿੰਗ ਕਰਨ ਦੇ, ਅਸੀਂ ਕਿਹਾ ਵੀ ਤੂੰ ਆਪਣੇ ਬਿਆਨ ਦੇ, ਵੀ ਜੇ ਤੂੰ ਕੋਰਮ ਤੇਰਾ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ, ਤੇਰੇ ਸਿਰ ਤਾਂ ਬਿਆਨ ਲੈਣੇ ਆ। ਅਸੀਂ ਕੋਈ ਪ੍ਰਬੰਧਕ ਲਾਉਣਾ, ਪ੍ਰਬੰਧਕ ਜਿਹੜਾ ਜ਼ਿਲ੍ਹਾ ਵਿਕਾਸ ਤੇ ਅਫਸਰ ਗੁਰਦਾਸਪੁਰ ਦਾ ਹੋਣਾ। ਅਸੀਂ ਤਾਂ ਜੋ ਵੀ ਤੇਰਾ ਬਿਆਨ ਲਿਖ ਕੇ DDPO ਸਾਨੂੰ ਭੇਜ ਦੇਣੇ, ਤੁਹਾਡੇ ਇਕੱਲੇ ਆਹ ਇਹਦੇ ਮੈਂਬਰ ਸਰਪੰਚ ਦੇ ਹੱਕ 'ਚ, ਆਹ ਜਿਹੜੇ ਸਰਪੰਚ ਦੇ, ਉਹ ਦੋੜੀ ਫਾਈਲ ਬਣਾ ਕੇ ਅਸੀਂ ਜਿਹੜੀ DDPO ਸਾਹਿਬ ਨੇ, DDPO ਸਾਹਿਬ ਨੇ ਫਿਰ ਨੋਟਿਸ ਭੇਜਣਾ ਹੁੰਦਾ ਤੇ ਫਿਰ ਪ੍ਰਬੰਧਕ ਲੱਗ ਸਕਦਾ, ਸਿੱਧਾ ਨਹੀਂ ਪ੍ਰਬੰਧਕ ਲੱਗ ਸਕਦਾ। ਆਪਾਂ 2-4 ਦਿਨ ਪਹਿਲਾਂ ਭੇਜ ਦਿੰਦੇ ਚਿੱਠੀ।
ਪਰ ਇਹਦੇ 24 ਘੰਟੇ ਨਹੀਂ ਬੰਦ
ਨਹੀਂ, ਇਹਦੇ ਨਹੀਂ, ਆਪਾਂ ਜਿਹੜੀ ਚਿੱਠੀ ਭੇਜੀ ਆ, ਸਾਡਾ 25/2 ਦਾ ਨੰਬਰ ਲੱਗਾ ਜੀ। ਹਾਂਜੀ, ਤੇ ਸੇਵਾਦਾਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਫ਼ਤਰ ਦਾ। ਉਹ ਜਦੋਂ ਚਿੱਠੀਆਂ ਲੈ ਕੇ ਜਾਂਦਾ, ਕੋਈ ਮਿਲਦਾ, ਕੋਈ ਨਹੀਂ ਮਿਲਦਾ। ਕੋਈ ਬੰਦਾ ਮਤਲਬ ਚਲੋ ਲੇਬਰ ਕਲਾਸ ਦਾ ਵੀ ਹੁੰਦੇ ਆ ਮੈਂਬਰ, ਉਹਨਾਂ ਨੂੰ ਨਹੀਂ ਮਿਲਦਾ, ਉਹਨਾਂ ਦੇ ਘਰ ਜਾ ਕੇ ਤਰਮੀਮ ਕਰਾਉਣ ਦੇ ਮੌਕੇ 'ਤੇ ਘਰ ਨਹੀਂ ਹੁੰਦਾ। ਪਰ ਅਸੀਂ ਇਹਨੂੰ ਜਿਹੜੇ 4/3 ਨੂੰ ਸੱਦਿਆ।
ਖੈਰ, ਦੇਖਿਆ ਜਾਵੇ ਤਾਂ ਦੋਨੇ ਧਿਰਾਂ ਦੇ ਵੱਲੋਂ ਇੱਕ ਦੂਸਰੇ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਮਾਮਲੇ ਦੀ ਅਸਲ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਆਖਰ ਸੱਚ ਇਹਨਾਂ ਚੋਂ ਕਿਹੜੀ ਧਿਰ ਬੋਲਦੀ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।